ਤੁਸੀਂ ਦੇਖ ਰਹੇ ਹੋ Border Bhatti News, ਮੈਂ ਅਮਰ ਭੱਟੀ। ਇਸ ਵੇਲੇ ਮੌਜੂਦ ਹਾਂ ਡੇਰਾ ਬਾਬਾ ਨਾਨਕ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ। ਜਿਹੜੇ ਸ਼੍ਰੀਨਗਰ ਦੇ ਵਿੱਚ ਸੈਲਾਨੀ ਜਿਹੜੇ ਗਏ ਸੀ, ਉਹਨਾਂ ਨੂੰ ਅੱਤਵਾਦੀਆਂ ਨੇ ਜਿਹੜਾ ਮਾਰ ਦਿੱਤਾ ਸੀ। ਅੱਜ ਉਸ ਸਬੰਧ ਦੇ ਵਿੱਚ ਡੇਰਾ ਬਾਬਾ ਨਾਨਕ ਹਲਕੇ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ।
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਖਤਮ ਕਰੋ! ਅੱਤਵਾਦ ਖਤਮ ਕਰੋ!
ਸਾਰੇ ਪਿੱਟੋ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੈਗਾ ਪਹਿਲੋਂ ਤੇ ਸਾਨੂੰ।
ਦੇਖੋ, ਬੜਾ ਵੱਡਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਪਹਿਲਗਾਮ 'ਚ ਜਿਹੜਾ ਸੈਲਾਨੀ ਘੁੰਮਣ ਗਏ ਸੀਗੇ, ਉਹਨਾਂ ਤੇ ਕਾਇਰਾਨਾ ਜਿਹੜਾ ਕਾਤਲਾਨਾ ਹਮਲਾ ਕੀਤਾ ਉਹਨਾਂ ਅੱਤਵਾਦੀਆਂ ਨੇ, ਉਹ ਇੱਕ ਬਹੁਤ ਹੀ ਨਿੰਦਣਯੋਗ ਹੈ। ਬਹੁਤ ਘਟੀਆ ਘਿਨਾਉਣੀ ਹਰਕਤ ਜਿਹੜੀ ਉਹਨਾਂ ਅੱਤਵਾਦੀਆਂ ਨੇ ਪਾਕਿਸਤਾਨ ਆਣ ਕੇ ਕੀਤੀ ਹੈ। ਅੱਜ ਮੌਕਾ ਵਾ ਇੰਡੀਆ ਨੂੰ ਉਸ ਗੱਲ ਦਾ ਜਵਾਬ ਦੇਣਾ ਕਿ ਉਹਨਾਂ ਇੱਕ ਫਿਰਕੇ ਨੂੰ ਨਿਚੋੜ ਕੱਢ ਕੇ ਉੱਥੇ ਜਿਹੜਾ ਕਤਲ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਉੱਥੇ ਕਿ ਕਲਮਾ ਪੜ੍ਹੋ, ਕਿ ਜਿਹੜਾ ਮੁਸਲਮਾਨ ਹੋਏਗਾ ਉਹ ਕਲਮਾ ਪੜ੍ਹੇਗਾ ਤਾਂ ਉਹਨੂੰ ਛੱਡਾਂਗਾ। ਜਦੋਂ ਦੇਖਿਆ ਕਿ ਸਾਰੇ ਹਿੰਦੂ ਤਬਕਾ ਹੈ, ਉਹਨਾਂ ਕੱਲਾ ਕੱਲਾ ਚੁਣ ਕੇ ਹਿੰਦੂ ਨੂੰ ਉੱਥੇ ਉਹਨਾਂ ਮਾਰਿਆ, ਕੋਹ ਕੋਹ ਕੇ ਮਾਰਿਆ। ਇਹਦੀ ਮੈਂ ਸਖਤ ਨਿੰਦਾ ਕਰਦਾ, ਉਹਦੀ ਨਿਖੇਧੀ ਕਰਦਾ। ਔਰ ਮੈਂ ਇੰਡੀਆ ਗੌਰਮੈਂਟ ਨੂੰ ਕਹਿਣਾ ਚਾਹੁੰਦਾ ਕਿ ਆਹ ਇੱਕ ਸਮਾਂ ਹੈ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦਾ, ਔਰ ਉਹਨਾਂ ਲੋਕਾਂ ਨੂੰ ਸਮਝ ਆ ਕੇ ਜਿਹੜੇ ਹਿੰਦੁਸਤਾਨ ਕੇ ਆਣ ਕੇ ਇੱਥੇ ਖੂਨ ਵਹਾਉਂਦੇ ਨੇ, ਕਤਲੋਗਾਰਤ ਕਰਦੇ ਨੇ, ਇੱਕ ਮੌਕਾ, ਇਹਨੂੰ ਮੌਕੇ ਨੂੰ ਗਵਾਉਣਾ ਨਹੀਂ ਚਾਹੀਦਾ। ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਚਾਹੀਦਾ, ਉਹ ਦੇਣਾ ਚਾਹੀਦਾ।
ਮਰਦਾਂ ਨੂੰ ਟਾਰਗੇਟ।
ਦੇਖੋ, ਉਹਨਾਂ ਨਹੀਂ ਵੇਖਿਆ, ਜਿਹੜੇ ਅੱਤਵਾਦੀ ਹੁੰਦੇ ਉਹ ਨਹੀਂ ਵੇਂਹਦੇ ਮਰਦ, ਔਰਤਾਂ, ਬੱਚੇ। ਗੋਲੀ ਨਹੀਂ ਦੇਖਦੀ ਕੋਈ ਮਰਦ, ਉਹ ਨਹੀਂ ਦੇਖਦੀ ਕੁਛ ਵੀ।
ਉਹ ਤਾਂ ਵਹਿਸ਼ੀਪੁਣੇ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਹੈ। ਔਰ ਜੋ ਹੋਇਆ, ਮੈਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਨਤਮਸਤਕ ਕਰਨਾ, ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜ੍ਹੇ ਆ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਆਪਾਂ ਕੈਂਡਲ ਮਾਰਚ ਵੀ ਕੀਤਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ, ਔਰ ਪਵਿੱਤਰ ਸਥਾਨ, ਧਾਰਮਿਕ ਸਥਾਨ ਮੰਦਿਰ 'ਚ ਆਣ ਕੇ ਆਪਾਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੈਂਡਲ ਸੀਗੀ, ਉਹ ਉਹਨਾਂ ਨੂੰ ਸਮਰਪਿਤ ਮੰਦਿਰ ਨੂੰ ਕੀਤੀਆਂ।
ਰੰਧਾਵਾ ਸਾਹਿਬ, ਜੇ ਜਾਤੀ ਵਿਸ਼ੇਸ਼ ਨੂੰ ਇੱਕ
ਦੇਖੋ, ਇਹ ਤਾਂ ਸਿੱਧਾ ਸਿੱਧਾ ਅਟੈਕ ਹੈ ਨਾ ਹਿੰਦੁਸਤਾਨ ਤੇ। ਇੱਕ ਫਿਰਕੇ ਨੂੰ ਨਿਰੋਲ ਨਿਚੋੜ ਕੇ, ਉਹਦਾ ਨਿਰੀਖਣ ਕਰਕੇ ਉਹਨਾਂ ਨੂੰ ਮਾਰਨਾ, ਐਦੂੰ ਵੱਡੀ ਮੈਂ ਕਹਿੰਦਾ ਕੋਈ ਸ਼ਰਮ ਵਾਲੀ ਗੱਲ ਨਹੀਂ। ਇਹ ਮੌਕੇ ਨੂੰ ਜਿਹੜਾ ਹੁਣ ਦੁਬਾਰਾ ਬਾਰ-ਬਾਰ ਮੌਕਾ ਨਹੀਂ, ਪਿੱਛੇ ਵੀ ਬਹੁਤ ਸਾਰੇ ਕਾਂਡ ਐਸੇ ਹੋ ਚੁੱਕੇ ਨੇ। ਮੈਂ ਵੇਖਿਆ ਪਿੱਛੇ ਕੁਝ ਦਿਨਾਂ ਬਾਅਦ, ਕੁਝ ਮਹੀਨਿਆਂ ਪਹਿਲਾਂ ਇੱਕ ਬੜੀ ਵੱਡੀ ਇਹਨਾਂ ਜਿਹੜੀ ਸਾਡੀ ਡਿਫੈਂਸ ਦੀ ਆਰਮੀ ਤੇ ਵੱਡਾ ਅਟੈਕ ਕੀਤਾ ਔਰ ਦੋ ਤਿੰਨ ਗੱਡੀਆਂ ਉਦੋਂ ਵੀ ਇਹਨਾਂ ਨੇ ਬੰਬ ਨਾਲ ਉਡਾਈਆਂ। ਇਸ ਕਰਕੇ ਇਹਨਾਂ ਨੂੰ ਬਾਰ-ਬਾਰ ਮੌਕਾ ਨਹੀਂ ਦੇਣਾ ਚਾਹੀਦਾ। ਇਹਨਾਂ ਨੂੰ ਮੂੰਹ ਤੋੜ ਇੱਕ ਵਾਰੀ ਜਵਾਬ ਦੇਣਾ ਹੀ ਪੈਣਾ, ਤਾਂ ਸਮੇਂ ਨਾਲ ਦਿੱਤਾ ਜਾਏ ਉਹ ਚੰਗਾ।
ਪ੍ਰਧਾਨ ਮੰਤਰੀ
ਦੇਖੋ ਜੀ, ਮੋਦੀ ਸਾਹਿਬ ਨੂੰ ਚਾਹੀਦਾ ਕਿ ਹਿੰਦੁਸਤਾਨ ਦੇ ਤੁਸੀਂ ਇਸ ਵੇਲੇ ਹੁਕਮਰਾਨ ਜੇ, ਤਾਂ ਜੇ ਹੁਕਮਰਾਨ ਹੀ ਕੋਈ ਐਡਾ ਦਿਲ ਦਾ ਕਮਜ਼ੋਰ ਹੋਵੇ, ਤਾਂ ਫਿਰ ਆਮ ਪਬਲਿਕ ਦਾ ਦਿਲ ਕੀ ਬਣੂਗਾ? ਇੱਕ ਵਾਰੀ ਹਿੰਮਤ ਕਰੇ ਹੁਕਮਰਾਨ, ਤਾਂ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਖੜ੍ਹੇ ਨੇ ਔਰ ਪਾਕਿਸਤਾਨ ਦਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਬੈਠੇ ਲੋਕ।
ਜਿਹੜੇ ਸ਼ਹੀਦ ਹੋਏ।
ਮੈਂ ਆਪਣੇ ਵੱਲੋਂ ਸੱਚੀ ਸ਼ਰਧਾਂਜਲੀ ਦਿੰਦਾ ਤੇ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਭਾਣਾ ਮੰਨਣ ਦਾ ਜਿਹੜਾ ਉਹ ਉਦਮ ਜਿਹੜਾ ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਦੇ।